ਉਹ ਭੈਣ ਕਹਿੰਦੀ ਅਜੇ ਭਾਂਡਿਆਂ ਦੀ ਸੇਵਾ ਕਰਦੀ ਨੂੰ ਦਸ ਕੁ ਦਿਨ ਹੀ ਹੋਏ ਸੀ ਤੇ ਮੇਰੇ ਮੂੰਹ ਤੇ ਜਿਹੜੇ ਫੋੜੇ ਫਿਣਸੀਆਂ ਸੀ ਸਾਫ਼ ਹੋਣੇ ਸ਼ੁਰੂ ਹੋ ਗਏ। ਪਿਆਰਿਓ, ਯਕੀਨ ਕਰਕੇ ਮੰਨਿਓ, ਗੁਰੂ ਘਰ ਭਾਂਡੇ ਮਾਂਜਣ ਨਾਲ ਜਿਵੇਂ ਉਹ ਭਾਂਡਾ ਸਾਫ਼ ਹੁੰਦਾ ਹੈ, ਤੁਹਾਡਾ ਮਨ ਵੀ ਸਾਫ਼ ਹੋ ਜਾਂਦਾ ਹੈ, ਤੁਹਾਡਾ ਤਨ ਵੀ ਚਮਕਣ ਲੱਗ ਜਾਂਦਾ ਹੈ ਜਿਵੇਂ ਉਹ ਭਾਂਡੇ ਚਮਕਦੇ ਨੇ। ਉਹ ਦੱਸਿਆ ਭੈਣ ਨੇ, ਕਹਿੰਦੀ ਬੜਾ ਇਲਾਜ ਕਰਾਇਆ ਸੀ, ਸਕਿਨ ਸਪੈਸ਼ਲਿਸਟ ਡਾਕਟਰਾਂ ਤੋਂ ਵੀ ਆਰਾਮ ਨਾ ਆਇਆ ਤੇ ਰੋਣ ਲੱਗੀ ਕਿ ਮੇਰੇ ਇਸ ਮੂੰਹ ਦੇ ਫੋੜੇ ਫਿਣਸੀਆਂ ਕਰਕੇ ਹਰ ਵਾਰੀ ਰਿਸ਼ਤਾ ਛੁੱਟ ਜਾਂਦਾ ਰਿਹਾ, ਕਿਉਂਕਿ ਦੁਨੀਆ ਦੇ ਲੋਕ ਮਨ ਸੋਹਣਾ ਨਹੀਂ ਵੇਖਦੇ, ਤਨ ਸੋਹਣਾ ਵੇਖਦੇ ਨੇ। ਕਹਿੰਦੀ ਉਸ ਦੁੱਖ ਨੇ ਮੈਨੂੰ ਇਹੋ ਜਿਹਾ ਗੁਰੂ ਨਾਲ ਜੋੜਿਆ, ਜੂਠੇ ਭਾਂਡਿਆਂ ਦੀ ਸੇਵਾ ਨਾਲ ਜੋੜਿਆ, ਅੱਜ ਤੱਕ ਨਹੀਂ ਟੁੱਟੀ। ਇਸੇ ਕਰਕੇ ਪਿਆਰਿਓ ਕਹਿੰਦੇ ਆ, ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਦਾਰੂ ਆ, ਦੁੱਖ ਸਾਨੂੰ ਗੁਰੂ ਨਾਲ ਜੋੜ ਦਿੰਦਾ ਹੈ, ਸੇਵਾ ਨਾਲ ਜੋੜ ਦਿੰਦਾ ਹੈ। ਅੱਜ ਉਸ ਭੈਣ ਦੇ ਚਿਹਰੇ ਤੇ ਬਾਣੀ ਦਾ, ਸੇਵਾ ਦਾ ਪ੍ਰਤਾਪ ਡੁੱਲ ਡੁੱਲ ਪੈਂਦਾ ਹੈ। ਤੇ ਉਹ ਭੈਣ ਨੇ ਕਿਹਾ ਕਿ ਜਦੋਂ ਕੋਈ ਪੁੱਛਦਾ ਨਾ ਇਲਾਜ ਕਿੱਥੋਂ ਕਰਾਇਆ, ਤੇ ਜੂਠੇ ਭਾਂਡਿਆਂ ਦੇ ਸਿਰ ਨਹੀਂ ਉੱਠਿਆ ਜਾਂਦਾ। ਕਹਿੰਦੀ ਸੇਵਾ ਦੇ ਨਾਲ ਜੁੜੀ ਤਾਂ ਮੈਂ ਇਸ ਦੁੱਖ ਕਰਕੇ ਸੀ, ਪਰ ਇਸ ਸੇਵਾ ਨੇ ਮੇਰੇ ਜ਼ਿੰਦਗੀ ਦੇ ਸਾਰੇ ਹੀ ਦੁੱਖ ਦੂਰ ਕਰਤੇ। ਜਦੋਂ ਦੀ ਸੇਵਾ ਦੇ ਨਾਲ ਜੁੜੀ ਆ, ਕਦੇ ਕੋਈ ਦੁੱਖ ਮਹਿਸੂਸ ਹੀ ਨਹੀਂ ਹੋਇਆ, ਕਿਉਂਕਿ ਪਿਆਰਿਓ ਸਾਰੇ ਸੁੱਖ ਹੀ ਸੇਵਾ ਦੇ ਵਿੱਚ ਨੇ। ਮਹਾਰਾਜ ਦੀ ਬਾਣੀ ਨੇ ਕਿਹਾ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਏ। ਜਿਹੜਾ ਸੁੱਖ ਸੇਵਾ ਨੇ ਦੇ ਦੇਣਾ, ਉਹ ਤੇ ਰਾਜ ਲੈ ਕੇ ਵੀ ਸੁੱਖ ਨਹੀਂ ਮਿਲਦਾ। ਵੱਡੇ ਵੱਡੇ ਰਾਜੇ ਵੀ ਦੁਖੀ ਨੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਦੁਨੀਆ ਦਾ ਰਾਜਾ।